ਆਹ ਦੇਖ ਹੈ
ਕਿੰਨਾ ਸੋਹਣਾ ਹੈ, ਇਕੱਠੀਆਂ ਹੀ ਬੋਲੀਆਂ, ਦੇਖਿਓ ਖੋਲ ਕੇ ਜੀ।
ਬਾਈ, ਵਾਕਿਓ ਪਰਸ ਸੋਹਣਾ ਇਹ।
ਇਹ 'ਚ ਬਸ ਸਿਰਫ ਡੈਪਰ ਹੀ ਆਣੇ।
ਕਲਰ ਡਾਈਪਰ ਸਾਰੇ
ਦੱਸ,
ਸੋਹਣੇ ਤੇ ਇਹ ਵੀ ਆ।
ਕਿਆ ਕਰੀਏ ਫਿਰ
ਜ਼ਰੂਰੀ ਥੋੜੀ ਆ ਵੀ ਸਾਰਿਆਂ ਨੇ, ਜ਼ਰੂਰੀ ਥੋੜੀ ਵੀ ਸਾਰਿਆਂ ਨੇ ਡਾਈਪਰ ਵਾਸਤੇ ਹੀ ਜਾਂ ਹੋਰ ਬੱਚਿਆਂ ਦੇ ਸਮਾਨ ਵਾਸਤੇ ਹੀ ਲੈਣਾ।
ਇਹ ਪਰਸੀ ਇਹ ਪਰਸੀ
ਹੁਣ? ਅਸੀਂ ਤਾਂ ਡੈਪਰ ਵਾਸਤੇ ਲੈਣਾ, ਅਸੀਂ ਉਹ ਚੀਜ਼ ਵਾਸਤੇ ਸੋਚਦੇ ਜਿੰਨੇ
ਵੀ ਆ ਵੀ ਦੇਖਿਓ।
ਦੱਸ,
ਅਸੀਂ ਤਾਂ ਨਹੀਂ ਕਿ ਮੈਂ ਲੈਣੇ ਆ,
ਪੈਸੇ ਤਾਂ ਜੇ ਮੈਂ ਕਹਿੰਦਾ ਤੂੰ ਦੇ ਦੇਵੇ ਜ਼ਿਆਦਾ ਵਧੀਆ ਗੱਲ।
ਮੈਂ ਆਪਣੇ ਬਜਟ 'ਚ ਲਾਉਂਗੀ ਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਭਾਈ ਵਿਆਹ ਇਹ ਤੁਹਾਨੂੰ ਪਤਾ ਹੈ, ਫਿਰ ਵਿਆਹ ਦੇ ਵਿੱਚ ਨਿਆਣਿਆਂ ਦਾ ਸਮਾਨ ਇੱਧਰ ਉੱਧਰ ਕਈ ਵਾਰ ਹੋ ਜਾਂਦਾ, ਤਾਂ ਮੈਂ ਇੱਕ ਜਗ੍ਹਾ ਸਮੇਟ ਕੇ ਰੱਖੂੰਗੀ ਪਰਸ ਦੇ ਵਿੱਚ। ਤਾਂ ਫਿਰ ਹੁਣ ਸਰਦਾਰ ਜੀ ਕੋਲ ਆਇਆ ਵੀ ਪਰਸ ਚਾਹੀਦਾ ਭਾਈ, ਹੁਣ ਇਹ ਮੁੱਕਰ ਗਏ, ਕਹਿੰਦੇ ਪੈਸੇ ਤੂੰ ਹੀ ਲਾ ਲੈ।
ਹੂੰ
ਸੋ ਹੁਣ ਬਣਦਾ ਇਹਨਾਂ ਦੀ ਕੁੜੀ ਖਾਤਰ ਸਪੈਸ਼ਲ ਲੈਣਾ।
ਨਹੀਂ ਜਦ
ਹੁਣ ਦੇਖਦੇ ਆ, ਜਿੱਦਾਂ ਕੁੜੀ ਨਾਲ ਪਿਆਰ ਹੋਇਆ ਤਾਂ ਤਾਂ ਇਹ ਦਵਾ ਦੇਣਗੇ, ਸਿੱਧੀ ਜੀ ਗੱਲ ਆ। ਜੇ ਨਹੀਂ ਹੋਇਆ ਫਿਰ ਮੈਂ ਲੈ ਲੂੰਗੀ।
ਦਸ ਪਰਸ ਦੇ ਪਿੱਛੇ ਹੁਣ ਬਲੈਕਮੇਲ ਹੈ
ਬਲੈਕਮੇਲ।
ਹਾਂ, ਤੁਸੀਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਰਸ ਕਰਕੇ।
ਬੜੀ ਮੰਮੀ ਆ, ਆ ਨਾਨੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਐਂ ਕਰੋ ਫਿਰ,
ਦੀਦੀ ਦੱਸੋ, ਇਹਨਾਂ ਨੂੰ ਦਵਾਉਣਾ ਚਾਹੀਦਾ ਨਾ?
ਦਵਾਉਣਾ ਚਾਹੀਦਾ, ਮੇਰੇ ਹੱਕ 'ਚ ਆ।
ਉਹ ਲੈ ਹੁਣ ਜਿੱਥੇ ਵੋਟਾਂ ਜ਼ਿਆਦਾ ਹੋਵੇ ਨਾ, ਸਰਪੰਚ ਉੱਥੀ ਦਾ ਬਣਦਾ ਹੁੰਦਾ।
ਭਾਜੀ ਦਿਖਾਓ ਸਾਨੂੰ ਪਰਸ ਵਧੀਆ ਵਧੀਆ ਜੇ।
ਤੇ ਇੱਧਰ ਬਾਈ ਨੂੰ ਮਿਲੋ ਜੀ। ਹੋਰ ਭਾਜੀ ਠੀਕ ਆ?
ਵਧੀਆ ਵਧੀਆ।
ਤੇ ਬਾਈ ਨੇ ਬਹੁਤ ਵਧੀਆ ਸਾਨੂੰ ਅਟੈਂਡ ਕਰਿਆ, ਤਾਂ ਅਸੀਂ ਨਾ ਇਹਨਾਂ ਤੋਂ ਪਰਸ ਲੈ ਕੇ ਗਏ ਤੇ ਜਦੋਂ ਗਿਫਟ ਦਿੱਤਾ ਤਾਂ ਨਾ ਆਪਾਂ, ਹਾਂ ਸਿੰਮੀ ਨੂੰ ਵਿਆਹ 'ਚ, ਹਾਂ ਇਹ ਬਾਈ ਤੋਂ ਹੀ ਲਿਆ ਤਾ ਪਰਸ।
ਓਕੇ, ਹਾਂ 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 ਮੈਂ ਘਰੇ ਸੀ। ਹਾਂ ਹਾਂ, ਇੰਨੇ ਛੋਟੇ ਛੋਟੇ ਤਾਂ ਮੈਂ ਕੀ ਕਰਨੇ ਆ।
ਦੇਖ ਲਾਉ।
ਤੇ ਵੀਡੀਓਜ਼ ਕਰਕੇ ਸਕਿਪ ਕਰੀ। ਭਾਜੀ ਕਹਿੰਦੇ ਵੈਸੇ ਤਾਂ ਤੁਸੀਂ ਬੜਾ ਮੰਗਿਆ, ਪਰ ਇਹ ਸਾਡੀ ਚਲੋ ਕਸਟਮਰਸ ਜਿਹੜੇ ਬੈਠੇ ਆ ਸਾਡੇ ਵਿਊਅਰਸ, ਉਹਨਾਂ ਨੂੰ ਕੋਈ ਪਸੰਦ ਆ ਜਾਂਦਾ ਹਨਾ ਭਾਜੀ, ਫਿਰ ਉਹ
ਹਾਂ
ਹਾਂਜੀ ਹਾਂਜੀ।
ਦੇਖ ਸਕਦੇ ਆ। ਇਸ ਕਰਕੇ ਸੋ ਇਹ ਦੇਖ ਰਹੇ ਆ ਆਪਾਂ ਨਾਲ ਦੀ ਨਾਲ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਆਹ ਦੇਖ ਹੈ
ਕਿੰਨਾ ਸੋਹਣਾ ਹੈ, ਇਕੱਠੀਆਂ ਹੀ ਬੋਲੀਆਂ, ਦੇਖਿਓ ਖੋਲ ਕੇ ਜੀ।
ਬਾਈ, ਵਾਕਿਓ ਪਰਸ ਸੋਹਣਾ ਇਹ।
ਇਹ 'ਚ ਬਸ ਸਿਰਫ ਡੈਪਰ ਹੀ ਆਣੇ।
ਕਲਰ ਡਾਈਪਰ ਸਾਰੇ
ਦੱਸ,
ਸੋਹਣੇ ਤੇ ਇਹ ਵੀ ਆ।
ਕਿਆ ਕਰੀਏ ਫਿਰ
ਜ਼ਰੂਰੀ ਥੋੜੀ ਆ ਵੀ ਸਾਰਿਆਂ ਨੇ, ਜ਼ਰੂਰੀ ਥੋੜੀ ਵੀ ਸਾਰਿਆਂ ਨੇ ਡਾਈਪਰ ਵਾਸਤੇ ਹੀ ਜਾਂ ਹੋਰ ਬੱਚਿਆਂ ਦੇ ਸਮਾਨ ਵਾਸਤੇ ਹੀ ਲੈਣਾ।
ਇਹ ਪਰਸੀ ਇਹ ਪਰਸੀ
ਹੁਣ? ਅਸੀਂ ਤਾਂ ਡੈਪਰ ਵਾਸਤੇ ਲੈਣਾ, ਅਸੀਂ ਉਹ ਚੀਜ਼ ਵਾਸਤੇ ਸੋਚਦੇ ਜਿੰਨੇ
ਵੀ ਆ ਵੀ ਦੇਖਿਓ ਤਾਂ ਕਿੰਨਾ ਸੋਹਣਾ ਹੈ।
ਦੱਸ
ਆਹ ਤੇ ਬੜਾ ਸੋਹਣਾ ਹੀ, ਮੇਰੇ ਸੂਟ ਨਾਲ ਮੈਚ ਹੁੰਦਾ।
ਲੈ, ਸੂਟਾਂ ਦੀ ਮੈਚਿੰਗ ਤਾਂ ਫਿਰ ਹਰੇਕ ਸੂਟ ਨਾਲ ਦੀ ਉਹ ਮੈਚਿੰਗ ਹੋ ਜਣੀ ਉਰੇ।
ਹਾਂ ਸੋਹਣੇ ਆ।
ਬਹੁਤ ਸੋਹਣੇ ਸੋਹਣੇ ਕਲਰ ਆ ਭਾਈ ਸੂਟ ਪਰਸ ਦੇ।
ਜੈਸਮੀਨ, ਉਹ ਲੈ ਲਾ ਪਿੰਕ ਜਿਹਾ।
ਹਾਂ ਕਿੰਨੇ ਸੋਹਣੇ ਸੋਹਣੇ ਦੇਖੋ।
ਵਾਕਈ ਯਾਰ ਚੀਜ਼ਾਂ ਬਹੁਤ ਘੈਂਟ ਘੈਂਟ ਆ।
ਕਿੰਨਾ ਸੋਹਣਾ ਜਿਹਾ।
ਇਹਨਾਂ ਦਾ ਹੂੰ ਆ ਵੀ ਚੀਜ਼ਾਂ ਸੋਹਣੀਆਂ ਯਾਰ।
ਇਹ ਲੈਦਰ ਦਾ,
ਸਾਰਾ ਇੰਪੋਰਟੈਂਟ ਹੈ, ਰੈਗਜ਼ੀਨ ਇੰਪੋਰਟੈਂਟ।
ਟੋਟਲ ਲੈਦਰ ਦਾ ਹੈ।
ਹਮ ਆ
ਹੂੰ, ਵਧੀਆ ਚੀਜ਼ ਆ।
ਵਧੀਆ ਸੋਹਣਾ ਹੈ ਨਾ।
ਜਦ ਪਹਿਲਾਂ ਆਏ ਵੇ ਤੇ ਨਾ ਅਸੀਂ, ਮੰਮੀ ਨੇ ਇੱਥੇ ਮੰਮੀ ਨਾਲ ਦੇ ਟਾਈਮ ਦਾ ਲਮਕਦਾ ਦਾ ਪਰਸ, ਬੜੀਆਂ ਬੜੀਆਂ ਡਸੀਆਂ ਹੁੰਦੀਆਂ ਦੀਆਂ ਜਿਨ੍ਹਾਂ ਦੀਆਂ।
ਹੂੰ ਹੂੰ
ਹੂੰ ਹੂੰ ਪਰਸ ਛੋਟੇ ਹੁੰਦੇ ਆ, ਡੱਸੀਆਂ ਬਹੁਤ ਲੰਬੀਆਂ ਹੁੰਦੀਆਂ ਸੀ।
ਉਹ ਸੀ ਮੇਰੇ ਖਿਆਲ ਸੇ ਇੱਕ ਆ ਮੰਮੀ ਨਾਲ ਦੇ ਟਾਈਮ ਦਾ।
ਹਾਂ, ਆਹ ਆਹ ਵਾਲਾ ਜਿੱਦਾਂ ਆਹ ਏ, ਇਹਨੂੰ ਇੱਕ ਡਸੀ ਆ,
ਹੂੰ
ਉਹ ਦੋ ਹੁੰਦੀਆਂ
ਉਹ ਦੋ ਵਾਲੀਆਂ ਦਾ। ਉਹ ਪਰਸ ਤਾਂ ਆ ਦੇਖੋ, ਲੈ ਆ ਵੀ ਕਿਆ ਘੈਂਟ,
ਵੈਸੇ ਇਹਨਾਂ ਨੇ ਪੰਜਾਬੀ ਦੇ
ਆ ਵੀ ਸੋਹਣਾ ਹੈ, ਦੇਖੀ ਦੀਦੀ ਕਿੰਨਾ ਸੋਹਣਾ ਹੈ।
ਕਿੱਦਾਂ ਨਿਕਲਣਾ ਇਹ।
ਪਰ ਇਹ ਕੱਢਿਓ
ਉਹ ਲੈ ਕੁੰਡੀ ਜੀ ਉਹ ਆ ਗਈ ਨਾਲ।
ਹਾਂ, ਵੈਸੇ ਕਿੰਨਾ ਸੋਹਣਾ, ਹਰ ਇੱਕ ਸੂਟ ਦਾ ਮੈਚ ਕਰਦਾ ਹੈ।
ਸੋਹਣਾ।
ਹਾਂ,
ਇਹ ਸਾਰੇ ਇੰਪੋਰਟੈਂਟ।
ਕਿੰਨਾ ਸੋਹਣਾ
ਛੱਡੋ ਛੱਡੋ ਜੀ, ਏਦਾਂ ਜੀ ਏਦਾਂ
ਪਰਸ ਸਾਰੇ ਹੈਂ। ਹਾਂ,
ਮੇਰੇ ਸੂਟ ਨਾਲ ਮੈਚ ਕਰਦਾ।
ਹਰੇ
ਬਾਕੀ
ਉਹ ਪਿੰਕ ਵਾਲੇ। ਵੈਸੇ ਪੰਜਾਬੀ ਜੁੱਤੀਆਂ ਵੀ ਹੈਗੀਆਂ ਭਾਜੀ ਕੋਲ,
ਓਹੋ ਲੈ ਆ ਤਾਂ ਦੇਖਿਆ ਹੀ ਨਹੀਂ, ਇੱਧਰ ਪੰਜਾਬੀ ਜੁੱਤੀਆਂ ਵੀ ਪਈਆਂ ਹੈ।
ਹੋਰ ਕੀ ਆ,
ਮੈਂ ਦੇਖ ਲਿਆ ਨਾ। ਆ ਤੁਸੀਂ ਲਾਈਆਂ ਹੋਈਆਂ ਭਾਜੀ?
ਇਹ ਵੀਰ ਅੱਛਾ ਸਾਰੀ ਆਪਣੀਆਂ ਹੀ ਆ।
ਸੇਲ ਦੇਖ ਲੈ ਦੀਦੀ।
ਅੱਛਾ ਉਹ ਭਾਈ ਜੁੱਤੀਆਂ ਦੀ ਵੀ ਹੈਗੀ ਆ ਵੀਰ ਦੀ ਦੁਕਾਨ ਹੈ।
ਭਾਜੀ ਤੁਹਾਡਾ ਕੁੰਡਾ।
ਜੁੱਤੀਆਂ ਬਹੁਤ ਸੋਹਣੀਆਂ ਸੋਹਣੀਆਂ ਬਾਈ ਕੋਲ। ਤੇ ਆ ਸਾਰੀਆਂ ਜੁੱਤੀਆਂ ਵੀਰ ਕਹਿੰਦਾ ਆਪਣੀਆਂ ਆ। ਇੱਧਰ ਵੀ ਦੁਕਾਨ। ਇਹ ਵੀਰ ਪਹਿਲਾਂ ਵੀ ਹੈਗੀ ਦੀ ਦੁਕਾਨ, ਹੁਣੇ ਕਰੀ ਹੈ ਨਾ?
ਨਹੀਂ, ਹਲੇ ਕੀਤੀ ਹੈ।
ਪਹਿਲਾਂ ਮਹਿੰਦੀ, ਸਿਰਫ ਮਹਿੰਦੀ ਲਗਾਉਂਦੇ ਸੀਗੇ ਉਰੇ।
ਹਾਂ ਹਾਂ, ਮਹਿੰਦੀ ਵਾਲਾ ਤਾਂ ਹੁਣ ਵੀ ਹੈਗਾ ਪ੍ਰੋਜੈਕਟ ਰੱਖੇ ਹੋਏ।
You like mehndi ਆਰਟਿਸਟ?
ਨਹੀਂ, ਉਹ ਕੋਈ ਹੋਰ ਲਗਾਉਂਦੇ ਹੁੰਦੇ ਸੀ ਤਾਂ ਪਹਿਲਾਂ ਮਹਿੰਦੀ ਦਾ ਹੀ ਕੰਮ ਸੀਗਾ।
ਹੂੰ
ਮੈਂ ਇੱਕ ਵਾਰੀ ਪੁੱਛ ਕੇ ਗਈ ਸੀਗੀ ਨਾ, ਤੇ ਮੈਨੂੰ ਪਤਾ।
ਹੂੰ
ਇੱਕ ਮੈਂ ਛੋਟੀ ਜਿਹੀ ਪਰਸੀ ਵੀ ਲੈਣੀ ਆ, ਉਹ ਦੇਖੋ ਪਈਆਂ।
ਪਰਸੀ।
ਇੱਥੇ ਪੈਸੇ ਲਗਾਉਣ।
ਇੱਥੇ ਪੈਸੇ ਲਗਾਉਣ ਨੂੰ ਜੋੜਨਾ, ਲਗਾਉਣਾ ਨਹੀਂ, ਮੀਨਸ ਜੋੜਨੇ।
ਸਹੀ ਗੱਲ, ਇਹ ਤਾਂ ਮੈਂ ਵੀ ਲੈਣੀ ਆ। ਦਿਖਾਏ।
ਹੂੰ ਉਹ ਮੇਰੇ ਵਾਲੀ ਗੋਲਕ ਚ ਪਾ ਦੇ ਕਰ, ਕਿਹੜੇ ਪਾਉਣੇ ਕਾਹਤੇ?
ਨਹੀਂ ਪਾਉਣੇ ਹੈਗੇ।
ਉਹ 'ਚ ਤਾਂ ਕਈ ਵਾਰ ਨਾ ਮੈਨੂੰ ਦਸ ਰੁਪਈਏ ਨਹੀਂ ਲੱਭਦੇ, ਇੱਕ ਰੁਪਈਆ ਨਹੀਂ ਲੱਭਦਾ।
ਮੈਂ ਹੁਣ ਮੈਂ ਇੱਕ ਦਿਨ ਦੇਖੀ ਉਹ, ਮਜ਼ਾਕ ਦੀ ਗੱਲ ਨਹੀਂ, ਉਹਦੇ ਚ ਇੱਕ ਵੀ ਨੋਟ ਨਹੀਂ ਰਿਹਾ।
ਉਹ ਤੁਹਾਨੂੰ ਕੱਢ ਕੇ ਨਹੀਂ ਦਿੱਤੇ ਜਾਂ ਤਿੰਨ ਸੌ ਰੁਪਈਆ ਕਰਕੇ ਦਿੱਤਾ ਸੀ ਜਦੋਂ ਮੈਂ ਤੇ ਮੰਮੀ ਬੈਠੀ ਆਂ ਬਾਹਰ।
ਕਾਹਦਾ
ਇੱਕ ਵਾਰੀ ਤਿੰਨ ਸੌ ਰੁਪਈਆ ਨਹੀਂ ਕੱਢਿਆ ਵਿੱਚ ਤੇ
ਕਿਆ ਕਰਨਾ ਇਹਨੂੰ?
ਤੁਹਾਨੂੰ ਦਿੱਤਾ ਸੀਗਾ ਜਦ ਕੱਢਦੇ ਸੀਗੇ।
ਲੈ ਮੈਨੂੰ ਤਾਂ ਯਾਦ ਨਹੀਂ ਹੁਣ।
ਹੁਣ ਤੁਹਾਨੂੰ ਯਾਦ ਨਹੀਂ।
ਮੈਂ ਤਾਂ
ਪੁਰਾਣੇ ਜ਼ਮਾਨੇ ਵਾਂਗਾ ਇੱਥੇ ਮੈਂ ਤੇ ਰਵਿੰਦਰ ਦੀ ਫੋਟੋ ਲੱਗ ਜੂਗੀ ਜਾਂ ਹਰਗੁਣ ਦੀ ਲੱਗ ਜੂਗੀ।
ਨਹੀਂ, ਪਰਸ ਤਾਂ ਵਧੀਆ ਇਹ ਇਹ ਤਾਂ ਚਾਹੇ ਇਹ ਤਾਂ ਚਾਹੇ ਜੈਂਟਸ ਵੀ ਰੱਖ ਲਵੇ ਹਨਾ ਵੀਰ।
ਕਰ ਲਾ ਕਰ। ਹੂੰ
ਹਾਂਜੀ, ਜੈਂਟਸ ਵੀ ਹੈ।
ਜੇ ਇਹ ਜ- ਮੈਂ ਇਹ ਵੀ ਅੱਜ ਜਿੱਦਾਂ ਹੁਣ ਕਾਰਡ ਕੂਡ ਪਾਉਣੇ ਆ ਹਨਾ,
पर ये लेडी है, पर जेंट्स का भी सेम मिलता है।
ਜੈਂਟਸ ਦਾ ਵੀ ਇਹੋ ਜਿਹਾ ਹੀ ਆ ਹਨਾ।
हाँ जी।
ਆਹ ਥੋੜਾ ਜਿਹਾ ਗੁੱਡੇ ਗੱਡੇ ਜੇ ਕਰਕੇ ਲੇਡੀਜ਼ ਲੱਗਦਾ।
ਜੇ ਆਹ ਲੈਣਾ ਤੁਸੀਂ ਆਹ ਦੇਖ ਲਓ।
ਲੈ ਮੈਂ ਮੈਂ ਤਾਂ ਪਹਿਲੀ ਗੱਲ ਪਰਸ ਰੱਖਦਾ ਨਹੀਂ। ਮੈਂ ਤਾਂ ਜੇ ਕਿਤੇ ਰਿਸ਼ਤੇਦਾਰੀ ਮੈਂ ਉਹਨੂੰ ਜਾਣਾ ਫੇਰ ਕਿਤੇ ਬਾਈ ਚਾਂਸ, ਕਿਉਂਕਿ ਲਾਇਸੈਂਸ ਵਗੈਰਾ ਹੁੰਦਾ ਵਿੱਚ ਤਾਂ ਚੱਕ ਲਈਦਾ, ਨਹੀਂ ਨਾ ਮੈਂ ਪਰਸ ਰੱਖਦਾ ਹੀ ਨਹੀਂ ਕਦੇ ਵੀ।
ਮੈਂ ਨਾ ਆਹ ਕੱਢ ਕੇ ਆ ਕਿੰਨਾ ਕੁ ਵੱਡਾ।
ਠੀਕ ਆ, ਇੰਨਾ ਬੜਾ ਨਹੀਂ ਹੈਗਾ ਇਹ।
ਉਹ ਤਾਂ ਇਹਦੇ ਕਰਕੇ ਲੱਗਦਾ।
ਇਹ ਤੋਂ ਵੀ ਛੋਟਾ ਲੈਣਾ।
ਇਹ ਤੇ ਛੋਟਾ ਹੁਣ ਕਿਆ ਦੱਸ, ਹੱਦ ਹੋ ਗਈ।
ਛੋਟਾ ਜਿਹਾ ਤਾਂ।
ਆਹੀ ਠੀਕ ਆ, ਮਾੜਾ ਜਿਹਾ ਦਿਖਦਾ ਤਾਂ ਨਹੀਂ ਹੱਥ ਚ ਲੁਕੋਇਆ ਵਾ।
ਹਾਂ,
ਲੈ ਦੱਸ।
ਭੁੱਲ ਗਏ ਦੀਦੀ ਤਾਂ।
ਹੋਰ ਕਿਆ।
ਹਾਂ
ਭਾਜੀ ਹੁਣ ਬੜਾ ਪਰਸ ਦਿਖਾ ਦਿਓ ਕੋਈ।
ਆ ਦੇਖ ਜਸਮੀਨ, ਆ ਦੇਖ, ਇਹਦੀ ਊਂ ਵਿਚਾਰੇ ਦੀ ਕੁੰਡੀ ਜੀ ਟੁੱਟ ਗਈ।
ਉਹ ਹੈ ਹੀ ਠੀਕ ਸੀਗਾ ਵੈਸੇ।
ਟੁੱਟ ਗਈ
आपने टोट बैग देखना है ना?
ਹੁਣ।
ਹੂੰ ਭਾਜੀ ਪਹਿਲੇ ਇਹਨਾਂ ਨੂੰ ਇਹਨਾਂ ਦੀ ਪੋਜੀਸ਼ਨ ਤੇ ਲਗਾ ਲਓ।
ਇਹ ਨਾ ਆਪਾਂ ਨੂੰ ਵੀਰ ਚਾਹੀਦਾ ਜਿੱਦਾਂ ਹੁਣ ਮੰਨ ਲਓ ਬੱਚੇ ਦਾ ਸਮਾਨ ਨਾਲ ਹੋਵੇ ਹਨਾ, ਡਾਈਪਰ ਵਗੈਰਾ ਜਾਂ ਸ਼ੀਸ਼ੀ ਦੁੱਧ ਵਾਲੀ,
ਬੱਚੇ ਦਾ ਸਮਾਨ ਸਮੂਨ ਪਾਉਣਾ ਹੈ।
ਕੱਪੜੇ ਵਗੈਰਾ ਇੱਕ
ਕੱਪੜੇ, ਇੱਕ ਅੱਧਾ ਸੂਟ ਵਿੱਚ ਪੈ ਜਾਵੇ, ਉਹ ਚੀਜ਼ ਚਾਹੀਦੀ ਆਪਾਂ ਨੂੰ। ਬਾਈ ਚਾਂਸ ਕਿਤੇ ਜਾਣਾ ਪੈ ਜਾਂਦਾ ਫੇਰ ਬੱਚੇ ਦਾ ਸਮਾਨ ਆ ਜਾਵੇ ਵਿੱਚ ਸਾਰਾ।
ਹੂੰ
ਉੱਦਾਂ ਦਾ ਚਲੋ ਭਲਾ ਲੋਕਲ ਹੈ ਤਾਂ ਜਾਣਾ ਤਾਂ ਵੈਸੇ ਲੋਕਲ ਹੀ ਹੁੰਦਾ, ਪਰ ਬਾਈ ਚਾਂਸ ਕਿਤੇ ਵਿਆਹ ਸ਼ਾਦੀ ਨੂੰ ਦੂਰ ਜਾਣਾ ਪੈ ਜਾਂਦਾ।
ਦੂਰ ਜਾਣਾ, ਜਿੱਦਾਂ ਰੋਪੜ ਵੀ ਲੈ ਕੇ ਜਾਣਾ, ਫਿਰ ਵੀ ਬੱਚੇ ਦੇ ਇੱਕ ਦੋ ਸੂਟ ਚਾਹੀਦੇ ਆ, ਕਿਉਂਕਿ ਇਹ ਵਾਲੇ ਬੱਚਾ ਦੁੱਧ ਗੇਰ ਦਿੰਦਾ, ਪੋਟੀ ਸ਼ੁਸ਼ੂ ਵਗੈਰਾ ਕਰ ਚੇਂਜ ਕਰਨਾ।
ਹਾਂ ਬਿਲਕੁਲ, ਉਹ ਤਾਂ ਚਲੋ ਹਜੇ ਬਿਲਕੁਲ ਹੀ ਛੋਟੀ ਆ, ਪਰ ਫੇਰ ਵੀ ਚਲੋ।
ਨਹੀਂ ਭਾਜੀ, ਏਦਾਂ ਦਾ ਨਹੀਂ ਕੁਛ ਚਾਹੀਦਾ।
ਕਿੱਦਾਂ ਦਾ ਲੈਣਾ ਇਹ ਤਾਂ ਦੱਸ ਹੁਣ।
ਦੀਦੀ ਜੀ ਇੱਧਰ ਤੁਹਾਡੇ ਕੋਲ, ਇਹਨਾਂ ਨੂੰ ਮੈਂ ਹੀ ਪਸੰਦ ਕਰਵਾਇਆ ਸੀ ਦੀਦੀ ਨੂੰ।
ਹਾਂ, ਬੜਾ ਪਰਸ ਏਦਾਂ ਦੇ ਆ।
ਹੂੰ ਲਓ ਜੀ, ਬੱਲਾ ਬੱਲਾ ਆ ਤਾਂ ਬਾਈ ਦੂਇਓ।
ਨਹੀਂ, ਏਦਾਂ ਦਾ ਹੀ ਲੈਣਾ ਹੈ।
ਏਦਾਂ ਦਾ ਹੀ ਚਾਹੀਦਾ,
ਹਾਂ
ਹੋਰ ਕਿੰਨਾ ਤੁਸੀਂ
ਹੱਸਣਾ ਨਹੀਂ ਆ, ਇਹੀ ਫੜਨਾ ਵੀ ਪੈਣਾ ਕਦੀ ਕਦੀ। ਹਾਂ,
ਹੱਸਣਾ ਮਨਾ ਏ, ਹੱਸਣਾ ਮਨਾ ਹੈ।
ਯਾਰ ਇਹ ਕਲਰ ਬਹੁਤ ਸੋਹਣਾ ਹੈ ਹਨਾ, ਦੀਦੀ ਵਾਲੇ ਵਰਗਾ ਹੀ ਹੈ ਇਹ।
ਹੋਰ ਕਿਆ। ਮੇਰਾ ਇੱਥੇ ਵੀ ਬੜਾ ਏ, ਬੜਾ ਹੀ ਆ ਥੋੜਾ ਜਿਹਾ ਹਨਾ।
ਹਾਂ
ਹਾਂ ਹਾਂ ਹਾਂ ਹਾਂ
ਨਹੀਂ ਇਹ ਵੀ ਐਡਾ ਬੜਾ ਤਾਂ ਸਾਈਜ਼ ਆ ਇਹਦਾ, ਹੁਣ ਇਹ ਤੇ ਬੜਾ।
ਫੜ ਕੇ ਦੇਖੋ ਮਾੜਾ ਜਿਹਾ, ਫੀਲਿੰਗ ਲੈ ਕੇ।
ਲੈ ਮੈਂ ਹੱਦ ਹੋ ਗਈ।
ਨਹੀਂ, ਇੱਕ ਮਿੰਟ, ਕਿਉਂ
ਕਿਆ ਕਿਉਂ
ਕਿਉਂ ਪਬਲਿਕਲੀ ਵੀਡੀਓ ਨਹੀਂ ਬੰਦ ਹੋਣੀ ਚਾਹੀਦੀ ਹੁਣ।
ਨਹੀਂ, ਕਿਆ ਕਿਉਂ ਉਹ ਬੰਦ ਨਹੀਂ ਹੋਈ ਵੀਡੀਓ, ਕਿੱਥੇ ਬੰਦ?
ਮਹਾਰਾਜ ਨੂੰ ਜਾਨ ਦੇਣੀ ਆ। ਤੁਹਾਨੂੰ ਕੀ ਲੱਗਦਾ ਜਿੰਨੇ ਵੀ ਵਿਊਅਰਸ ਹੈਗੇ ਆ, ਉਹਨਾਂ ਦੇ ਹਸਬੰਡ ਉਹਨਾਂ ਦੇ ਪਰਸ ਨਹੀਂ ਫੜਦੇ?
ਉਹ ਛੋਟਾ ਜਿਹੜਾ ਜਿੱਦਾਂ ਹੁਣ ਆ ਇਹੋ ਜਿਹਾ ਪੜ ਹੋ ਜਾਂਦਾ ਹੁੰਦਾ ਹੈ।
ਫੜਦੇ ਹੋਣਗੇ ਨਾ।
ਆਹ ਤਾਂ ਪਰਸ ਵੈਸੇ ਬਹੁਤ ਸੋਹਣਾ ਲੱਗਿਆ।
ਇਹਨੂੰ ਫੜੂਗੇ ਨਾ ਜੇ ਤੁਸੀਂ, ਸੁਣੋ, ਆਪੇ ਸਮਝ ਆ ਜਾਣੀ ਵੀ ਇਹਨਾਂ ਕੋਲ ਨਿਆਣਾ ਹੈ, ਤਾਂ ਅੰਨਾ ਬੜਾ ਪਰਸ ਚੱਕਿਆ ਵੀ।
ਹਾਂ ਹੂੰ
ਦੀਦੀ ਠੀਕ ਨਹੀਂ?
ਯੈਸ,
ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ।
ਅੰਨੇ ਨੂੰ ਚੱਕ ਕੇ ਚੱਕੀ ਨਿਆਣਾ।
ਏਦਾਂ ਕਰਕੇ ਪਾ ਕੇ ਮੈਂ ਪਾ ਲਿਆ ਭਾਈ ਆਪਣੇ ਨਿਆਣੇ ਦਾ ਸਮਾਨ, ਏਦਾਂ ਪਾ ਕੇ ਕਿਹਾ ਕਰਿਓ ਤੁਸੀਂ
ਹਾਂ ਨਹੀਂ ਠੀਕ ਆ।
ਅਰਜੁਨ ਦਾ ਸਮਾਨ।
ਇਹ ਵੀ ਸੋਹਣਾ ਤਾਂ ਇਹ ਵੀ ਸੋਹਣਾ ਸੀਗਾ।
ਪਰਸ ਤਾਂ ਨਹੀਂ, ਪਰਸ ਬਾਈ ਵੀਰ ਕੋ ਬਹੁਤ ਸੋਹਣੇ ਸੋਹਣੇ ਆ। ਜੇ ਤੁਸੀਂ ਕਿਤੇ ਆਏ ਤਾਂ ਇਹਨਾਂ ਕੋਲ ਜ਼ਰੂਰ ਗੇੜਾ ਮਾਰ ਕੇ ਜਾਇਓ।
ਆਹ ਤਾਂ ਉਹਦੇ ਨਾਲ
ਇਹ ਆ ਜੱਗੀ ਮੈਡੀਕਲ ਸਟੋਰ ਵਾਲੀ ਸੜਕ ਆ ਰਹੀ ਆ ਬਾਜ਼ਾਰ ਵਾਲੀ ਸਾਈਡ ਨੂੰ, ਉਹ ਸਾਹਮਣੇ ਬਾਜ਼ਾਰ ਆ, ਟੀ ਪੁਆਇੰਟ ਆ ਗਿਆ। ਉਹ ਤੋਂ ਪਹਿਲਾਂ ਹੀ ਇੱਧਰ ਇਹਨਾਂ ਦੀ ਲੈਫਟ
ਇਹ ਅਲੱਗ ਆ,
ਕਿਆ
ਹੈਂਡ ਦੁਕਾਨ ਦੁਕਾਨ ਆ।
ਅਲੱਗ।
ਦੀਦੀ ਨੂੰ ਮੈਂ ਪਸੰਦ ਕਰਾਇਆ ਤਾਂ ਮੈਨੂੰ ਦੀਦੀ ਪਸੰਦ ਕਰਾ ਰਹੇ ਆ। ਬਸ ਨਹੀਂ ਭਾਜੀ, ਇਹ ਨਹੀਂ ਕੁਛ ਵੀ
ਹਾਂ ਨਹੀਂ ਠੀਕ,
इम्पोर्टेंट ये अलग है।
ਨਹੀਂ, ਇਹ ਨਹੀਂ ਲੈਣਾ।
ਇਹ ਲੈਦਰ ਵਾਲਾ
ਇਹੀ ਜਿਹੀ ਚੀਜ਼ ਲੈਣੀ ਹੈ ਭਾਜੀ।
इसमें से आने वाला है, शाम तक आएगा।
ਆ ਤਿੰਨੇ ਚੀਜ਼ਾਂ ਸਮਝ ਲਓ। ਤੇ ਕਿਹੜਾ ਲਈਏ?
ਇਹ ਇਹਦੇ ਚ ਹੋਰ ਮਤਲਬ ਆਹੀ ਹੈ ਕਲਰ,
कलर तो यही है, ये आ जाएंगे।
ਹਾਂ, ਤਿੰਨੇ ਹੀ ਚੀਜ਼ਾਂ।
ਇਹ ਥੋੜੇ ਛੋਟੇ ਆ ਗਏ ਹਨਾ।
ਇਹ ਛੋਟਾ ਆ ਗਿਆ ਭਾਜੀ ਇਹ।
ਆ ਉੱਪਰ ਬੜੇ ਨਹੀਂ ਆ।
नहीं, सेम साइज।
ਫਿਰ ਦੇਖੋ ਇਹਨਾਂ ਚ ਤਿੰਨਾਂ ਚੋਂ ਕਿਹੜਾ ਲੈ ਲਈਏ।
ਫਿਰ ਤਾਂ ਜੈਸਮੀਨ ਤੂੰ, ਮੈਂ ਕਹਿੰਦੀ ਆਹੀ
ਦੇਖੋ ਭਾਈ ਫਿਰ
ਆਹੀ ਲੈ ਲਾ ਹਨਾ, ਮੈਂ ਆਪ ਕਹਿਣੀ।
ਦੇਖ ਲਓ
ਤੇ ਫਿਰ
ਕੌਣ ਸਾ ਠੀਕ ਲੱਗ ਰਹਾ ਹੈ,
ਇਹ ਵਾਲਾ
ਠੀਕ ਲੱਗ ਰਿਹਾ ਤੁਹਾਨੂੰ?
ਦੇਖ ਲਓ। ਆ ਵੀ ਠੀਕ ਆ ਵੈਸੇ।
ਤੁਸੀਂ ਚੱਕੇ ਵੀ ਸੋਹਣੇ।
ਇਹ ਵੀ ਪਾਗਲ
ਟਿਕਾਣਾ ਆਪ ਅੱਜ ਭਾਜੀ ਨੂੰ ਜਾਂਦੇ ਜਾਂਦੇ ਨੂੰ ਪਾ
ਨਹੀਂ, ਠੀਕ ਆ, ਇਹ ਵੀ
ਨਹੀਂ, ਆਈ ਨਹੀਂ ਚਕਾਂਦੀ ਹੈਗੀ ਮੈਂ।
ਘਰੇ ਜਾ ਕੇ
ਠੀਕ ਆ, ਵਧੀਆ।
ਮੰਮੀ ਨੂੰ ਚੱਕ ਕੇ ਦਿਖਾਇਓ ਵੀ ਮੰਮੀ ਵਧੀਆ ਪੁੱਛ ਲੈ
ਹੂੰ
ਹਾਂ ਮੰਮੀ ਦੱਸ ਦੂੰਗੇ ਤੁਹਾਨੂੰ ਵੀ ਤੁਸੀਂ ਸੋਹਣੇ ਲੱਗਦੇ ਕਿੱਦਾਂ ਦੇ ਲੱਗਦੇ ਆ।
ਮੈਨੂੰ।
ਕੋਈ ਗੱਲ ਨਹੀਂ, ਜਾਂ ਫਿਰ ਚੱਕਣਾ ਭਾਈ ਇਹ ਤਾਂ ਫਿਰ ਡਿਊਟੀ ਸਾਂਭਣੀ ਪੈਣੀ ਆ
ਇਹ ਆਪਣੀ ਹਰ ਭਾਜੀ ਹਰ ਗੁਣ ਨੂੰ ਚੱਕ ਲਿਆ ਕਰੂਗੀ, ਤੂੰ ਪਰਸ ਚੱਕ ਲਿਆ ਕਰ।
ਹੁਣ।
ਪਤਾ ਕਿਆ, ਇਹਨਾਂ ਤੇ ਹਰਗੁਣ ਚੱਕ ਨਹੀਂ ਹੋਣੀ। ਮੈਂ ਇਹ ਨਹੀਂ ਕਹਿੰਦੀ ਕਿਉਂਕਿ ਵੀਡੀਓ ਵੀ ਸ਼ੂਟ ਕਰਨੀ ਹੋਈ ਕਰੂਗੀ, ਮੈਂ ਤਾਂ ਕਹਿੰਦੀ ਆ, ਹੋਰ ਨਹੀਂ ਕੋਈ ਇਸ਼ੂ ਹੈਗਾ।
ਦੇਖਿਆ ਮੈਂ ਨਾ ਇੱਕ ਵਾਰੀ ਮਨਕੀਰਤ ਨੂੰ ਜਦ ਉੱਥੇ ਖਮਾਣੋ ਗਏ ਵੇ ਸੀਗੇ, ਖੰਨੇ ਗਏ ਖਮਾਣੋ ਉੱਥੇ ਮਾਸੀ ਨੂੰ, ਮਨਕੀਰਤ ਨੂੰ ਚੱਕ ਕੇ ਇੱਕ ਵਾਰ ਥੋੜਾ ਜਿਹਾ ਵੀਡੀਓ ਨਹੀਂ ਵਲੌਗ ਸ਼ੂਟ
ਖਮਾਣੋ ਖਮਾਣੋ। ਹੂੰ
ਹੂੰ
ਕਰਿਆ ਸੀਗਾ।
ਹੂੰ ਮੋੜਨੀਆਂ ਸਿੱਧੀਆਂ।
ਦੇਖੋ ਭਾਈ ਜੁੱਤੀਆਂ ਬਹੁਤ ਸੋਹਣੀਆਂ ਸੋਹਣੀਆਂ ਆਲੇ ਬੱਚਿਆਂ ਦੀਆਂ ਜੁੱਤੀਆਂ ਮੋਰਨੀਆਂ ਵਾਲੀਆਂ।
ਆ ਮੋਰਨੀਆਂ ਵਾਲੀਆਂ ਵੀ ਹੈਗੀਆਂ।
ਆ ਦੇਖੋ ਜੀ ਡਿਜ਼ਾਈਨ।
ਆ ਦੇਖੋ
ਅੱਛਾ ਮੋਰਨੀ ਬਣੀ ਵੀ ਆ,
ਮੋਰਨੀ ਬਣੀ।
ਹੂੰ
ਵਾਹ ਜੀ ਵਾਹ, ਕਿਆ ਬਾਤਾਂ ਨੇ।
ਇਹ ਤਾਂ ਸੋਹਣੀਆਂ ਹਨਾ ਇਹ।
ਆ ਤਾਂ ਮੇਰੇ ਸੂਟ ਨਾਲ ਮੈਚ ਕਰ ਜਾਣੀ ਚਾਹੀਦੀ।
ਦੋ ਸੌ ਦੋ ਸੌ ਦੀਆਂ ਇਹ, ਦੋ ਸੌ ਦੀਆਂ ਕਿ ਢਾਈ ਸੌ?
ਵੀਰ ਵੀਰ ਕਿੰਨੇ ਕਿੰਨੇ? ਢਾਈ ਢਾਈ ਸੌ ਰੁਪਏ ਦੀ ਹੈ। ਠੀਕ ਹੈ ਯਾਰ, ਜੁੱਤੀਆਂ ਤਾਂ ਵਧੀਆ।
ਨਾ ਨੂਰ ਨੂੰ ਲੈ ਲਓ, ਨੂਰ ਨੇ ਨਹੀਂ ਪਾਉਣੀਆਂ। ਸ਼ਿੱਬੀ ਨੂੰ ਲੈ ਲਓ, ਸ਼ਿੱਬੀ ਨੇ ਨਹੀਂ ਪਾਉਣੀਆਂ।
ਨੂੰ ਉਹਨੂੰ ਤਾਂ ਬੂਟੇ ਆ। ਆ ਦੇਖ ਐਦਾਂ ਵੀ
ਸ਼ੁਭਰੀਤ ਨੂੰ।
ਹਾਂ ਲਾਸਟਿਕ ਹੈਗੀ ਆ
ਪਲਾਸਟਿਕ ਵੀ ਹੈਗੀ
ਨਾਲ।
ਸਾਈਜ਼।
ਇਹ ਜੁੱਤੀਆਂ ਤਾਂ ਸੋਹਣੀਆਂ।
ਆ ਵੀ ਸੋਹਣੀ ਸੀ ਉਹ ਪਿੰਕ ਜੇ ਕਲਰ ਵਾਲੀ ਚੱਕੀ ਜਿਹੜੀ ਤੁਸੀਂ ਫਲਾਵਰਸ ਵਾਲੀ, ਉਹ ਦੇਖੋ।
ਆਹ ਮੈਨੂੰ ਸਾਈਜ਼ ਹੁੰਦਾ ਮੈਨੂੰ ਚੈਲੰਜ ਨਹੀਂ ਦਿਖਣਾ।
ਹਾਂ ਜੀ ਦੇਖਣੀ ਆ ਨਾ, ਮੈਂ ਨਹੀਂ ਦੇਖਣੀ ਹੈਗੀ, ਮੈਂ ਲੈ ਲਈ ਨਾ ਹੁਣੇ ਲੈਤੀ ਆ ਮੈਂ ਹਲੇ ਰੀਸੈਂਟਲੀ।
ਉਹ ਹਾਂ
ਉਹ
ਦਿਖਾਇਓ, ਉਹ ਚੱਕਿਓ ਜੁੱਤੀ ਉਹ ਵਾਲੀ। ਹਾਂ ਨਹੀਂ ਵਾਕਈ ਬਾਈ ਜੁੱਤੀ ਸੋਹਣੀ ਹੈ,
ਮਿੱਠਾ ਜਿਹਾ ਨਾਲੇ ਦੇਖ ਲਓ। ਡਿੰਪਲ ਤੂੰ ਤਾਂ ਦੇਖ ਲਾ, ਜੇ ਜੇ ਲੈਣੀ ਆ ਲੈ ਲਾ।
ਜੁੱਤੀ
ਹਾਂ, ਪੰਜਾਬੀ ਜੁੱਤੀ
ਜੁੱਤੀਆਂ ਸਾਰੀਆਂ ਹੀ ਸੋਹਣੀਆਂ ਐ।
ਕਿਤੇ ਵੈਸੇ ਹੀ ਰੋਪੜ ਰੂਪੜ ਨੂੰ ਪੈ ਜਾਂਦੀ ਹੈ, ਤੁਹਾਨੂੰ ਕਿਹੜਾ ਪੈਂਦਾ। ਇੱਕ ਤਾਂ ਦੂਰੇ ਬਹੁਤ ਖੜੀ ਆ।
ਆ ਜਾਓ।
ਵੈਸੇ ਤਾਂ ਦੇਖ ਲਾ, ਨਹੀਂ ਪਸੰਦ ਆਈ ਰਹਿਣ ਦੀ, ਨਹੀਂ ਲੋੜ ਤੈਨੂੰ ਕਿਹੜੇ ਉਹ ਮਾਰੇ। ਆ ਵੀ ਸੋਹਣੀ ਆ।
ਆ ਜਾਣਾ ਇਹਨਾਂ ਦਾ ਵੈਸੇ ਸਾਈਜ਼। ਕਿੰਨਾ ਸਾਈਜ਼ ਹੈ ਦੇਖੀ? ਨੌ ਨੰਬਰ। ਮੈਂ ਤਾਂ ਉਹੀ ਦਊਂਗੀ, ਮੈਂ ਤਾਂ ਉਹੀ ਦਊਂਗੀ।
ਨਿਗਾਹ ਤਾਂ ਸੁਣ ਲੈ।
ਵੈਸੇ ਪਹਿਲਾਂ ਮੈਂ ਨਾ ਇਹੋ ਜਿਹਾ ਸੂਟ ਲੈਂਦੀ ਸੀਗੀ ਜੇ ਦੂਆ ਦੇ
ਕਿਹੜਾ?
ਇਹੋ ਜਿਹੇ ਕਲਰ ਦਾ ਮੈਂ ਇੱਕ ਨਾ ਵੀ ਸੂਟ ਲੈਂਦੀ ਸੀਗੀ ਪਿੱਛੇ ਜੇ, ਤੇ ਕੈਂਸਲ ਕਰ ਦਿੱਤਾ ਸੀ।
ਹੂੰ
ਇਹ ਦੀਦੀ ਰੈੱਡ ਕਲਰ ਦਾ ਸੂਟ ਪਾਉਣਾ ਮੈਂ ਵਿਆਹ ਨੂੰ, ਉਹ ਜਿਹੀ ਜੁੱਤੀ ਨਹੀਂ ਹੈਗੀ ਪਰ।
ਰੈੱਡ ਕਲਰ ਦੀ,
ਉਹ ਦੇਖ ਪਰੇ ਪਈ ਰੈੱਡ, ਉਹ ਦੇਖ।
ਇਹਦਾ ਪਿੰਕ ਆ।
ਹਾਂ ਹਨਾ,
ਆ ਦੂਆ ਨਾਭੀ, ਉਹ ਨਹੀਂ ਰੈੱਡ ਨਹੀਂ ਹੈਗਾ, ਨਾਭੀ ਜਿਹਾ ਕਲਰ ਆ।
ਇਹ ਰੈੱਡ ਨਹੀਂ ਹੈਗਾ ਜੈਸਮੀਨ, ਇਹ ਦੂਜਾ ਨਾਭੀ ਆ।
ਕੋਈ ਨਾ ਵੀ ਹੁਣ
ਹਾਂ, ਇਹ ਜੁੱਤੀਆਂ ਦਾ ਵੀਰ ਕੋ ਸੋਹਣੀਆਂ ਤੇ ਮਹਾਰਾਜ ਭਾਈ ਦੇ ਕੰਮ ਨੂੰ।
ਲਾਲ ਨਾ ਤਾਂ ਨਾਭੀ ਉਹ ਆ।
ਰੈੱਡ ਹੈ, ਹੋਰ ਕਿਹੜੇ?
ਨਾਭੀ ਆ ਉਹ, ਰੈੱਡ ਨਹੀਂ, ਰੈੱਡ ਹੁੰਦਾ ਸਮ ਰੈੱਡ ਤੈਨੂੰ ਮੈਂ ਦਿਖਾਉਂਦਾ, ਰੈੱਡ ਉਰੇ ਹੈ ਨਹੀਂ ਕੋਈ ਇਹਦੇ ਚ।
ਨਹੀਂ, ਤੇਰਾ ਸੂਟ ਨਾਲ ਨਹੀਂ, ਇਹ ਤਾਂ ਨਾਭੀ ਆ। ਅਰੇ ਇਦਾਂ ਦਾ ਹੁੰਦਾ ਰੈੱਡ।
ਹਾਂ
ਫਿਰ ਇਹ ਜਿਹਾ ਕਲਰ ਥੋੜੀ ਸੂਟ ਮੈਂ ਮੇਰਾ ਕਾਲਸਾ ਸੂਟ ਪਰ ਚੈੱਕ ਕਰੋ ਫੋਟੋ 'ਚ ਕਾਲਸਾ।
ਕਾਲਸ ਨਹੀਂ ਹੈਗੀ। ਹਾਂ, ਉਹ ਮਾਲ ਮਾਲਾ ਵਾਲੇ ਤੇ ਕਾਲਸਾ, ਆਪਣੇ ਵਾਲੇ ਵੱਲ ਨਹੀਂ ਹੈਗੀ ਕਾਲਸਾ।
ਭਾਈ, ਇੱਕ ਤਾਂ ਤੁਹਾਡੇ ਸੂਟ ਹੀ ਨਹੀਂ ਪਤਾ ਲੱਗਦੇ ਕਿਹੜੇ ਬਖਾਲਸਾ।
ਨਹੀਂ ਤਾਂ ਇੱਧਰ ਵਾਲਾ ਪਾਉਣਾ, ਮਾਲਾ ਵਾਲਾ ਪਾਉਣਾ,
ਵਿਆਹ ਵਾਲਾ ਸੂਟ ਪਾਉਣਾ ਮੈਂ ਆਪਣਾ, ਨੰਦਾ ਵਾਲਾ ਪਾਉਣਾ, ਨੰਦਾ ਵਾਲਾ।
ਫਿਰ ਤਾਂ ਉਹੀ ਚੱਲਣੀ ਹੈ।
ਅੱਛਾ, ਨੰਦਾ ਵਾਲਾ ਪਾਉਣਾ।
ਨੰਦਾ ਵਾਲੇ ਨਾਲ ਤਾਂ ਆਹੀ ਚੱਲਣੀ। ਮੈਨੂੰ ਲੱਗਾ ਉਰੇ ਵਾਲੇ ਫੂਲ ਵਾਲੇ ਸੂਟ ਦੀ ਗੱਲ ਕਰਦੀ।
ਨਾ ਨਾ, ਉਹ ਤਾਂ ਉਹ ਤਾਂ ਟਮਾਟਰੀ ਰੰਗ ਆ।
ਇਹੀ ਤਾਂ ਮੈਂ ਟਮਾਟਰ ਹੀ ਦੇਖਦੀ ਆ,
ਹਾਂ, ਆ ਗਈ।
ਆਹ ਦੇਖਣੀ ਆ ਫਿਰ।
ਅੱਛਾ,
ਕਿਉਂਕਿ ਮੈਨੂੰ ਲੱਗਾ ਨਾ ਇਹ ਫੂਲ ਵਾਲੇ ਸੂਟ ਦੀ ਗੱਲ ਕਰਦੀ, ਉਹ ਤਾਂ ਟਮਾਟਰ ਹੀ ਰੰਗ ਦਾ ਹੈ ਫਿਰ ਮੈਨੂੰ।
ਹਾਂ,
ਮੁੜਦੀ ਗੱਡੀ ਵਾਲਾ, ਤੁਸੀਂ ਮੁੜਦੀ ਗੱਡੀ ਵਾਲਾ ਕਹੀ ਜਾਂਦੇ ਹੋ,
ਹੂੰ
ਹੂੰ,
ਮੈਂ ਮੁੜਦੀ ਗੱਡੀ ਵਾਲੇ ਦੀ ਨਹੀਂ ਗੱਲ ਕਰਦੀ ਹੈਗੀ, ਮੈਂ ਵਿਆਹ ਵਾਲੇ ਸੂਟ ਦੀ ਗੱਲ ਕਰਦੀ ਆ ਜਿਹੜਾ ਵਿਆਹ ਵਾਲੇ ਦਿਨ
ਲੈ ਭਾਈ
ਆਹ ਕਰ ਲਈ।
ਪਾਇਆ ਸੀ।
ਕੁੰਡਾ ਹੋਰ ਹੋ ਗਿਆ।
ਹੂੰ
ਹਾਂ, ਹੋਰ ਕੁਝ ਦਿਖਾਣਾ ਚਾਹੁੰਦੇ ਤਾਂ ਅਸੀਂ ਦੇਖ ਸਕਦੇ ਹਾਂ, ਦੱਸੋ।
ਚੱਲ ਕੋਈ ਨਾ, ਹਾਂ ਤਾਂ ਉਰੇ ਤਾਂ ਪੈਸੇ ਤਾਂ ਹੀ ਦੇਣੇ ਆ,
ਹਾਂ,
ਚੱਲ
ਹੋਰ ਕਿਆ।
ਤੁਸੀਂ ਦੇਣੇ ਆ।
ਚਲੋ ਫਿਰ ਅੰਦਰ ਨੂੰ ਹੁਣ ਕਰਾਈਏ ਬਾਈ ਤੇ ਰੇਟ ਕਰ ਲੈਣ ਦੋ ਵੀਰ ਨੂੰ ਇੱਧਰ ਅਟੈਂਡ ਕਰ ਲੈਣ ਤੋਂ, ਬਾਹਰ ਕਸਟਮਰ ਆਏ ਵੇ ਆ।
ਪਰਸ ਤਾਂ ਉਹ ਵੀ ਹੈਗਾ ਨਾ,
ਵੈਸੇ ਇੱਕ ਗੱਲ ਦੇਖੋ, ਕਿੰਨਾ ਬਰੀਕੀ ਕੰਮ ਕਰਿਆ ਰਵਿੰਦਰ, ਹੈ ਨਾ ਦੀਦੀ?
ਹਾਂ, ਨਹੀਂ ਬਾਈ ਉਹ ਤਾਂ ਹੈ।
ਬਹੁਤ ਕੇਅਰ ਨਾਲ ਇਹਨੂੰ ਨਾ ਬਹੁਤ ਸੰਭਾਲ ਨਾਲ ਰੱਖਣਾ ਪੈਣਾ ਇਹਨੂੰ।
ਹਾਂ,
ਇਹ ਫਿਲਮਾਂ ਫੁਲਮਾਂ ਸੀਰੀਅਲਸ ਵੀ ਵਧੀਆ ਲੱਗਦੇ ਆ ਇਹਨਾਂ ਨੇ।
ਨਹੀਂ ਹੈ ਤਾਂ ਉਦਾਂ ਵਧੀਆ ਚੀਜ਼ ਆ।
ਲੈ ਲਓ ਤਾਂ ਮੈਂ ਵੀ ਲੈ ਲਵਾਂ, ਪਰ ਮੇਰੀ ਨੂਰ ਨੇ ਨਹੀਂ ਛੱਡਣਾ। ਉਹਨੇ ਕਹਿਣਾ ਮੰਮਾ ਪਹਿਲਾਂ ਆਹ ਲਟਕਣ ਜੇ ਮੈਨੂੰ ਇਹ ਦੇ ਦਿਓ।
ਹਾਂ, ਉਹਨੇ ਆਹ ਫੜ ਕੇ ਖਿੱਚਣੇ ਪਹਿਲਾਂ ਥੱਲੇ ਤੇ।
ਮੈਂ ਆ ਫੜ ਲੈਣਾ, ਉਹਨੇ ਲਟਕਣ ਫੜ ਲੈਣੇ ਬਸ।
ਆਹ ਕੁਛ ਚੱਲਦਾ ਫਿਰ, ਰੋਂਦੀ ਨਹੀਂ ਦੇਖੀ ਜਾਂਦੀ,
ਹਾਂ,
ਫਿਰ ਤਾਂ ਇਹਦਾ ਵਿਚਾਰਾ ਛਿੱਲਰੇ ਜਾਣਾ ਵਿਚਾਰਾ।
ਦੇਖੇ ਤਾਂ ਵੀ।
ਤੇ ਹੁਣ ਪਰਸ ਫੇ ਕਿਹੜਾ ਲਿਆ ਏ, ਆਪਣੇ ਵਿਊਅਰਸ ਨੂੰ ਤਾਂ ਪਤਾ ਲੱਗੇ। ਲਓ ਜੀ ਭਾਈ, ਆਹ ਵਾਲਾ ਪਰਸ ਕਰ ਲਿਆ ਆਪਾਂ ਨੇ ਸਿਲੈਕਟ। ਪਰਸ ਖਾਦਾ ਥੈਲਾ ਹੀ ਆ।
ਦੀਦੀ ਵੈਸੇ ਪਿੰਕ ਮੈਲਾ ਮੂਲਾ ਤਾਂ ਨਹੀਂ ਹੋਊ?
ਨਾ ਇਹਦੇ ਤੇ ਤੂੰ ਬਾਈਕ ਤੇ ਫੇਰੇਂਗੀ ਨਾ, ਜਦੀ ਸਾਫ਼ ਹੋ ਜਾਣਾ।
ਹੈ ਕਿੱਦਾਂ?
ਕਹਿੰਦੀ ਮੈਲਾ ਹੋ ਜਾਣਾ,
ਕਈ ਵਾਰ ਹੱਥ ਹੋਰੀ ਤਰ੍ਹਾਂ ਲੱਗ ਜਾਂਦੇ ਵੀ ਮੈਲਾ ਮੂਲਾ ਤਾਂ ਨਹੀਂ ਹੋਗਾ। ਦੀਦੀ ਕਹਿੰਦੀ ਪਾਈਪਸ ਫੇਰੀ ਸਾਫ਼ ਹੋ
ਸਾਫ਼ ਹੋ ਜਾਣਾ।
ਹਾਂ, ਇਹ ਵੀ ਗੱਲ ਹੈ।
ਹੂੰ ਕਿਉਂਕਿ ਦੂਆ ਹੈ ਨਾ, ਇਹ ਤਾਂ ਝੱਟ ਸਾਫ਼ ਹੋ ਜਾਂਦਾ।
ਇਹਦਾ ਲੈਦਰ ਵਾਲਾ ਏ, ਇਹ ਤਾਂ ਸਾਫ਼ ਹੋ ਜੇ ਕਰਨਾ।
ਹੂੰ
ਇਹੋ ਜਿਹੇ ਵਰਤਾ ਤਾਂ ਚਾਹੇ ਨਾ ਸਰਫ ਵਾਲਾ ਕੱਪੜਾ ਫੇਰ ਦੇਵੇ ਤਾਂ ਵੀ ਕਿਆ, ਇਹਦੇ 'ਚ ਕਿਹੜਾ ਪਾਣੀ ਜਾਣਾ।
ਉਹ ਤਾਂ ਝੱਟ ਸਾਫ਼ ਹੋ ਜਾਂਦੀ।
ਹਾਂ, ਠੀਕ ਨੀ, ਸਰਫ ਵਾਲਾ ਗਿੱਲਾ ਕਰਕੇ ਕੱਪੜਾ।
ਸਹੀ ਪਕੜ।
ਇੱਕ ਨਾ ਛੋਟਾ ਪਰਸ ਲੈ ਕੇ ਜਾਣਾ ਮੈਂ ਵੈਸੇ ਪਿੱਛੇ ਜਿਹੜਾ।
ਮੈਂ ਵੀ ਲੈਣਾ ਦੀਦੀ, ਦੇਖ ਲਾ ਉਹਦੀ ਵੀ ਰੇਟ ਬਣਵਾ ਲਾ ਤੇ ਕੀ ਬਣਦਾ। ਜੇ ਜੇ ਰੇਟ
ਹਾਂ, ਉਰੇ ਮੈਂ ਰੱਖਿਆ ਸੀਗਾ।
ਲਓ ਭਾਈ, ਇੱਕ ਹੋ ਗਈ ਜੁੱਤੀ ਹੈ ਆਹ ਵਾਲੀ।
ਬਣਦਾ ਵਿੱਚ ਤਾਂ ਦੇਖ ਲਓ, ਨਹੀਂ ਫਿਰ ਕੋਈ ਨਾ।
ਇਹ ਵਿਆਹ ਨੂੰ ਪਾਉਣੀ ਜੈਸਮੀਨ?
ਹਾਂ,
ਅੱਛਾ, ਵਿਆਹ ਜੋਗੀ ਹੈ ਨਹੀਂ ਜੁੱਤੀ।
ਦੱਸੋ ਕਿਹੜੀ ਆ?
ਬੱਲੇ ਤੇਰੇ। ਹਾਂ,
ਕਰੋ ਗੱਲ, ਚੈੱਕ ਕਰ ਲਿਓ।
ਚੱਪਲਾਂ 'ਚ ਚੱਲੂਗੇ, ਚੱਪਲਾਂ 'ਚ ਚੱਲੂ, ਚੱਪਲਾਂ 'ਚ ਚੱਲ।
ਮੈਂ ਕੁਛ ਨਹੀਂ ਬੋਲਣਾ। ਨੰਗੇ ਪੈਰ ਚੱਲ ਜੂਗੇ। ਤੁਹਾਡੀ ਹੋਣਾ ਵੀ ਤੁਹਾਡੀ ਘਰ ਵਾਲੀ ਨੰਗੇ ਪੈਰ।
ਹਾਂ
ਵੈਸੇ ਮੈਨੂੰ ਕਿਹੜੇ ਮੇਰੇ ਘਰ ਦਾ ਵਿਆਹ, ਮੈਨੂੰ ਕਿਹੜੇ ਕੋਈ ਕੱਢਣ ਲੱਗਿਆ?
ਹੈਂ
ਮੇਰੇ ਘਰ ਦਾ ਵਿਆਹ ਹੈ, ਮੈਨੂੰ ਕਿਹੜੇ ਕੋਈ ਕੱਢਣ ਲੱਗਿਆ? ਪਰ ਮੈਂ ਤੁਹਾਨੂੰ ਫੇਰ ਵੀ ਕਹਿੰਨੀ ਆ,
ਹਾਂ,
ਜੈਸਮੀਨ ਦੇਖੋ,
ਤੁਸੀਂ ਤੁਸੀਂ ਏਦਾਂ ਕਰ ਲਓਗੇ ਵੀ ਸਾਰਿਆਂ ਨੇ ਚੱਪਲਾਂ ਪਾਈਆਂ ਵੀਆਂ ਜਾਂ ਜੁੱਤੀਆਂ ਪਾਈਆਂ ਵੀਆਂ, ਮੇਰੀ ਘਰ ਵਾਲੀ ਸੁੰਨੇ ਪੈਰ ਫਿਰਦੀ।
ਕੱਢਣਾ ਦਾ ਪਹਿਲਾਂ ਕੀ?
ਮੈਨੂੰ ਐ ਦੱਸ ਦੋ, ਜੇ
ਆ ਦੇਖ
ਮੈਂ ਹਾਂ
ਤਾਂ ਜਰ ਲੂੰਗੇ ਤਾਂ ਤਾਂ ਆਪਾਂ ਰਹਿਣ ਦੂੰਗੇ, ਮੈਨੂੰ ਵੀ ਕੋਈ
ਜੈਸਮੀਨ ਦੇਖ।
ਮੈਂ ਵੀ ਨੰਗੇ ਪੈਰ ਹੋ ਜੂ, ਮੈਂ ਕਹਿਣਾ ਯਾਰ ਗੁਰਦੁਆਰੇ 'ਚ ਚੱਕ ਲੀਆਂ ਕਿਸੇ ਨੇ।
ਉਹ ਨਹੀਂ ਹੈ।
ਸਹੀ ਗੱਲ ਆ, ਕੰਮ ਸੋਹਣਾ ਨਹੀਂ ਹੈ? ਏਦਾਂ ਹੀ ਚੱਲਦੇ ਜਾਣੇ ਸਾਰੇ ਜਾਣੇ।
ਆਹ ਦੇ ਦੇ ਮੈਨੂੰ ਤੂੰ।
ਹੋਰ ਕਿਆ।
ਸੋਹਣੇ ਆ ਨਾ ਕਲਰ।
ਫੇਰ ਅਸੀਂ ਸੋਚਿਆ ਵੀ ਚੱਲ ਅਸੀਂ ਕਾਹਨੂੰ ਕਿਸੇ ਦੇ ਪਾਉਣੀ, ਜੇ ਹੁਣ ਸਾਡੀਆਂ ਚੱਕ ਲੈ ਗਿਆ, ਨਹੀਂ ਤਾਂ ਭਾਈ ਅਸੀਂ ਵੀ ਉੱਥੇ ਕਿਸੇ ਹੋਰ ਦੀ ਪਾ ਜਾਂਦੇ, ਤਾਂ ਕਰਕੇ ਅਸੀਂ ਨੰਗੇ ਪੈਰੀ ਹੋ ਆ ਗਏ।
ਰਾਈਟ ਰਾਈਟ, ਸਹੀ ਹੈ। ਚਲੋ ਫਿਰ ਹੁਣ ਕਰਾ ਲਈਏ ਬੜੇ ਜਿਹਾ ਭਾਜੀ ਨੂੰ ਆਉਂਗੇ।
ਚਲੋ ਹੁਣ ਕਰਾ ਲਈਏ ਜੀ ਬਿੱਲ, ਤੇ ਘਰਾਂ ਜਾ ਕੇ ਮੰਮੀ ਨੂੰ ਦਿਖਾਵਾਂਗੇ ਭਾਈ, ਫੇਰ ਮੰਮੀ ਦੱਸੂਗੀ ਵੀ ਹਾਂ ਠੀਕ ਆ ਚੀਜ਼ਾਂ।
ਆ ਵੀ ਲੈ ਲਏ ਸੀ ਇੱਕ ਇੱਕ। ਫਿਰ ਹੁਣ ਤੁਸੀਂ ਦੱਸੋ ਕਿਆ ਕਰਿਓ, ਘਰੇ ਜਾ ਕੇ ਅਸੀਂ ਮੰਮੀ ਨੂੰ ਦਿਖਾਵਾਂਗੇ।
ਹੂੰ
ਤੁਸੀਂ ਸਾਨੂੰ ਗਿਆਰਾਂ ਗਿਆਰਾਂ ਸੌ ਸ਼ਗਨ ਦਿਓ, ਇਹਨਾਂ ਪਰਸਾਂ ਦਾ ਉਦਘਾਟਨ ਕਰਨਾ ਅਸੀਂ ਘਰੇ ਜਾ ਕੇ ਸਾਰੇ ਜਣੇ।
ਹੂੰ ਹੂੰ ਗਿਆਰਾਂ ਗਿਆਰਾਂ ਰੁਪਏ ਪਾ ਦੂੰਗੇ ਵਿੱਚ,
ਇੰਨੇ ਥੋੜੇ, ਇੰਨੇ ਜ਼ਿਆਦਾ।
ਜ਼ੀਰੋਆਂ ਕੱਟ ਦੋ।
ਗਿਆਰਾਂ ਗਿਆਰਾਂ ਰੁਪਏ ਕਹਿੰਦੇ ਨੂੰ ਨਹੀਂ ਸ਼ਰਮ ਆਉਂਦੀ ਇਹਨਾਂ ਨੂੰ।
ਹੋਰ ਨਹੀਂ, ਇੱਕ ਤਾਂ ਪਹਿਲਾਂ ਪਰਸ ਦਵਾਵਾਂ।
ਚਲ ਐਂ ਕਰ, ਮੈਨੂੰ ਤਾਂ ਇੱਕ ਸੌ ਇੱਕ ਰੁਪਇਆ ਦੇ ਦਿਓ।
ਲੈ
ਅੰਨਾ ਕੁ ਤਾਂ ਕਰ ਹੀ ਸਕਦੇ ਆ ਜੀ।
ਜ਼ੀਰੋਆਂ ਕੱਟ ਦੇ, ਇੱਕ ਰੁਪਿਆ ਦੇ ਦੋ।
ਉਹ ਤਾਂ ਮੈਂ ਹੀ ਫਿਰ ਅਸੀਂ ਆਪਣੇ ਕੋਲ ਤੇ ਨਾ ਪਾ ਦੂੰਗੇ ਇੱਕ ਇੱਕ ਰੁਪਈਆ
ਠੀਕ ਆ,
ਕਰਦੀਆਂ ਲਕਸ਼ਮੀਆਂ ਨੂੰ।
ਕਦੇ ਨਹੀਂ ਇਹ ਏਦਾਂ ਕਹਿ ਸਕਦੇ ਵੀ ਹਾਂ ਯਾਰ ਚਲੋ ਤੁਸੀਂ ਕਹਿ ਤਾ ਇੰਨਾ ਕੁ ਕਰ ਦੂੰਗੇ। ਹਰ ਵਾਰੀ ਗਰਾਰੀ ਫਸਾਉਣੀ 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 ਹੈ।
ਚਲੋ ਜੀ ਫੇਰ ਹੁਣ ਮਿਲਦੇ ਤੁਹਾਨੂੰ।